ਪਿਛਲੀ ਵੀਡੀਓਜ਼ ਦੇ ਵਿੱਚ ਆਪਾਂ ਗੱਲਾਂ ਕਰ ਚੁੱਕੇ ਹਾਂ A, B, C, D, E, F categories ਦੀ। ਹੁਣ ਆਪਾਂ ਜੋ ਲਾਸਟ ਕੈਟਾਗਰੀਜ਼ ਹੈ ਆਪਣੇ ਕੋਲੇ, ਕੈਟਾਗਰੀ ਜੀ ਬਾਰੇ ਆਪਾਂ ਗੱਲ ਕਰਾਂਗੇ। ਤਾਂ ਇਹਦੇ ਵਿੱਚ ਆਪਾਂ ਦੇਖਿਆ ਕਿ 2 ਦਸੰਬਰ 2004 ਤੋਂ ਬਾਅਦ ਜੋ ਵੋਟਰ ਪੈਦਾ ਹੋਇਆ ਅਤੇ ਉਹਨਾਂ ਦੇ ਪੇਰੈਂਟਸ, ਮਾਤਾ ਤੇ ਪਿਤਾ, ਜਿਨ੍ਹਾਂ ਦੀ 2003 ਦੀ ਵੋਟਰ ਸੂਚੀ ਦੇ ਵਿੱਚ ਨਾਮ ਦਰਜ ਨਹੀਂ ਹੈ, ਉਹਨਾਂ ਦੇ ਆਪਾਂ ਜੋ ਡਾਟਾ ਹੈ ਉਹ ਸੇਵ ਕਰਨਾ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਵੋਟਰ ਦਾ ਸੀਰੀਅਲ ਨੰਬਰ 589, ਉਸ ਤੋਂ ਬਾਅਦ ਉਹਦਾ ਐਪਿਕ ਨੰਬਰ NRU 1395458। ਤਾਂ ਇੱਥੇ ਕੈਟਾਗਰੀ ਸਿਲੈਕਟ ਕਰਾਂਗੇ ਆਪਾਂ ਜੀ। ਕੈਟਾਗਰੀ ਸਿਲੈਕਟ ਕਰਨ ਜੀ ਤੋਂ ਬਾਅਦ ਤੁਸੀਂ ਦੇਖੋਗੇ ਕਿ born in India after 2 December 2004 and none of the parents enrolled in electoral roll 2003, ਵੀ ਉਹਨਾਂ ਦੇ ਜੋ ਪੇਰੈਂਟਸ ਹਨ ਉਹ 2003 ਦੀ ਵੋਟਰ ਲਿਸਟ ਦੇ ਵਿੱਚ ਦਰਜ ਨਹੀਂ ਹਨ। ਤਾਂ ਕੁਝ ਵੀ ਨਹੀਂ ਕਰਨਾ, ਇੱਥੋਂ ਆਪਾਂ ਸੇਵ ਡਾਟਾ ਕਰਾਂਗੇ। ਸੇਵ ਡਾਟਾ ਕਰਨ ਡਾਟਾ ਸਕਸੈਸਫੁਲੀ ਹੋ ਚੁੱਕਾ ਹੈ। ਤਾਂ ਆਪਾਂ ਸ਼ੋਅ ਦੇਖਾਂਗੇ ਕਰਕੇ, ਤਾਂ ਤੁਸੀਂ ਦੇਖੋਗੇ ਕਿ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਜਿਵੇਂ ਜਿਵੇਂ ਤੁਹਾਨੂੰ ਸਟੈਪ ਬਾਈ ਸਟੈਪ ਦੱਸਿਆ, ਤਾਂ ਸਾਰੇ ਹੀ ਜੋ ਕੈਟਾਗਰੀਜ਼ ਹਨ ਉਹ ਆਪਣੇ ਕੋਲੇ ਸੇਵ ਹੋ ਚੁੱਕੀਆਂ ਹਨ। ਸਾਹਮਣੇ ਆਪਾਂ ਕੋਲ ਡਿਸਪਲੇ ਹੋ ਰਹੀ ਹੈ। ਤਾਂ 19 ਨੰਬਰ ਵੋਟਰ ਆਪਾਂ ਜੋ ਹਨ ਉਹ ਸੇਵ ਕੀਤੇ ਹਨ। 6A ਦੇ ਵਿੱਚ, B category 'ਚ 4, C category 'ਚ 5, D 'ਚ 1, E 'ਚ 1, F 'ਚ 1 ਤੇ G ਦੇ ਵਿੱਚ 1। ਇਸੇ ਤਰ੍ਹਾਂ ਆਪਾਂ ਸਟੈਪ ਬਾਈ ਸਟੈਪ ਜਿਸ ਵੀ ਕੈਟਾਗਰੀ ਦਾ ਹੋਵੇਗਾ, A, B, C, D, E, F, G, ਸਾਰੇ ਹੀ ਕੈਟਾਗਰੀ ਦੇ ਵਿੱਚ ਜੋ ਹਨ ਉਹ ਸਾਰੇ ਹੀ 7 ਨੰਬਰ ਕੈਟਾਗਰੀਜ਼ ਹਨ। ਇਹਨੇ ਆਪਣੇ ਆਪ ਹੀ ਤੁਹਾਡੇ ਸਾਹਮਣੇ ਡਿਸਪਲੇ ਕਰਦੇ ਰਹਿਣਾ ਹੈ। ਔਰ ਸਭ ਤੋਂ ਵੱਡੀ ਇਸ ਪੋਰਟਲ ਦੇ ਵਿੱਚ ਇੱਕ ਬੜੀ ਵਧੀਆ ਗੱਲ ਹੈ, ਤੁਹਾਨੂੰ ਮੈਂ ਦੱਸਦਾ ਹਾਂ ਕਿ ਜਿਵੇਂ ਜਿਵੇਂ ਤੁਸੀਂ ਨੰਬਰ ਸੇਵ ਕਰਦੇ ਜਾਓਗੇ, ਚਾਹੇ ਵੋਟ ਤੁਸੀਂ ਆਪਣੀ ਵੋਟਰ ਲਿਸਟ ਦੇ ਵਿੱਚ ਕਿਤੋਂ ਵੀ ਚੱਕੀ ਹੈ, ਇਹ ਕੋਈ ਮਾਇਨੇ ਨਹੀਂ ਰੱਖਦਾ ਕਿ ਮੰਨ ਲਓ ਤੁਸੀਂ ਪਹਿਲਾਂ ਇੱਕ ਨੰਬਰ ਫੀਡ ਕੀਤਾ, ਉਸ ਤੋਂ ਬਾਅਦ ਤੁਸੀਂ 20 ਨੰਬਰ ਫੀਡ ਕੀਤਾ, ਤਾਂ ਇਹਨੇ ਸਿਸਟਮ ਨੇ ਆਟੋਮੈਟਿਕ ਹੀ ਉਹਨੂੰ ਹੈ ਜੋ ਸੀਰੀਅਲ ਨੰਬਰ ਕਰ ਦੇਣਾ ਹੈ। ਆਹ ਦੇਖੋ ਤੁਸੀਂ, ਸੌਰੀ, ਇਹ ਸਾਰੇ ਹੀ ਸਿਲੈਕਟ ਹੋ ਰਹੇ ਹਨ। ਆਹ ਦੇਖੋ, 1, 2, 3, 4, ਹਾਲੇ ਮੈਂ 3 ਫੀਡ ਨਹੀਂ ਕੀਤੀ ਤਾਂ ਇਹ 4 ਨੰਬਰ 'ਤੇ ਆ ਗਿਆ, 5, 6, 7, 9, 11। ਹਾਲਾਂਕਿ ਮੈਂ ਬਾਅਦ ਦੇ ਵਿੱਚ ਕਾਫੀ ਨੰਬਰ ਪਿੱਛੋਂ ਚੱਕ ਕੇ ਜਿਵੇਂ ਫੀਡ ਕੀਤੇ, ਤਾਂ ਉਹ ਕੰਟੀਨਿਊ ਹੀ ਤੁਹਾਡੇ ਸਾਹਮਣੇ ਸ਼ੋਅ ਕਰ ਰਿਹਾ ਹੈ। ਆਸ ਉਮੀਦ ਹੈ ਆਪ ਜੀ ਨੂੰ ਵੀਡੀਓਜ਼ ਬਹੁਤ ਵਧੀਆ ਲੱਗੀਆਂ ਹੋਈਆਂ ਹੋਣਗੀਆਂ। ਪਲੀਜ਼ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੋਲੋ ਕਰਨਾ। ਆਪ ਸਭ ਦਾ ਵੀਡੀਓਜ਼ ਦੇਖਣ ਲਈ ਬਹੁਤ ਬਹੁਤ ਧੰਨਵਾਦ।